ਤਿੰਨ ਸਿਆਸੀ ਖਬਰਾਂ ਨੇ ਵੱਡੀ ਹਲਚਲ ਮਚਾ ਦਿੱਤੀ ਹੈ ਤੇ ਕਈ ਗੁੱਝੇ ਮੁੱਦੇ ਤੇ ਦੱਬੇ ਮੁੱਦੇ ਉੱਠ ਖੜੇ ਹੋਏ ਨੇ। ਪਹਿਲੀ ਵੱਡੀ ਖਬਰ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ Ex PSO ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਨਸ਼ੇ ਨਾਲ ਜੁੜਿਆ ਹੈ ਤੇ ਇਹ ਗ੍ਰਿਫਤਾਰੀ ਦਿੱਲੀ ਹਵਾਈ ਅੱਡੇ ਤੋਂ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ। ਔਰ ਤੀਜੀ ਖਬਰ ਹੈ ਕਿ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਗੋਂ ਫਿਰ ਸੁਖਪਾਲ ਖਹਿਰਾ ਕਾਫੀ ਗਰਮੀ ਦੇ ਨਾਲ ਸਾਹਮਣੇ ਆਏ ਨੇ ਤੇ ਉਹਨਾਂ ਨੇ ਵੀ ਬਹੁਤ ਵੱਡੇ ਖੁਲਾਸੇ ਅੱਜ ਕੀਤੇ ਨੇ। ਤੇ ਅਗਲੀ ਵੱਡੀ ਖਬਰ ਹੈ, ਬੀਬੀ ਹਰਸਿਮਰਤ ਬਾਦਲ ਬਿਕਰਮਜੀਤ ਮਜੀਠੀਆ ਨੂੰ, ਆਪਣੇ ਭਰਾ ਨੂੰ ਜੇਲ੍ਹ 'ਚ ਰੱਖੜੀ ਬੰਨਣ ਗਈ ਤੇ ਭਗਵੰਤ ਮਾਨ ਨੂੰ ਸਿੱਧੀ ਵੱਡੀ ਧਮਕੀ ਵਰਗੀ ਗੱਲ ਬੋਲ ਦਿੱਤੀ ਹੈ। ਸਾਰੀਆਂ ਗੱਲਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਵੀ ਗੌਰ ਨਾਲ ਸੁਣ ਕੇ ਆਪਣਾ ਕਮੈਂਟ ਲਿਖਿਓ। ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਸਬਸਕ੍ਰਾਈਬ ਦੇ ਨਾਲ, ਉਹਨੂੰ ਜ਼ਰੂਰ ਦੱਬ ਦਿਓ। ਪਹਿਲੀ ਵੱਡੀ ਖਬਰ, ਸੁਖਪਾਲ ਸਿੰਘ ਖਹਿਰਾ ਦੇ ਜਿਹੜੇ PSO ਰਹੇ ਨੇ, ਉਹਨਾਂ ਦੇ ਨਾਲ ਰਹੇ ਆ ਕਾਫੀ ਟਾਈਮ ਜੋਗਾ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਏਅਰਪੋਰਟ ਦਿੱਲੀ ਹਵਾਈ ਅੱਡੇ ਤੋਂ ਹੋਈ ਹੈ। ਮਾਮਲਾ ਨਸ਼ਾ NDPS ਦੇ ਨਾਲ ਜੁੜਿਆ ਹੋਇਆ। ਫਾਜ਼ਿਲਕਾ ਪੁਲਿਸ ਨੇ ਇਹ ਗ੍ਰਿਫਤਾਰੀ ਕੀਤੀ ਹੈ। ਹੁਣ ਜਿੱਥੇ ਸਰਕਾਰ ਤੇ ਪੰਜਾਬ ਸਰਕਾਰ ਨਾਲ ਜੁੜੇ ਆਗੂ ਇਹਨੂੰ ਬਹੁਤ ਵੱਡੀ ਪ੍ਰਾਪਤੀ ਵਜੋਂ ਪੇਸ਼ ਕਰ ਰਹੇ ਨੇ, ਬਹੁਤ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸੁਖਪਾਲ ਖਹਿਰਾ ਦਾ Ex PSO ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ, ਉੱਥੇ ਸੁਖਪਾਲ ਖਹਿਰਾ ਵੀ ਕੈਮਰਿਆਂ ਦੇ ਸਾਹਮਣੇ ਆਏ। ਖੁਦ ਲਾਈਵ ਹੋਇਆ ਸੁਖਪਾਲ ਖਹਿਰਾ ਤੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਸਾਰਾ ਝੂਠ ਦਾ ਪਲੰਦਾ। ਸੁਖਪਾਲ ਖਹਿਰਾ ਨੇ ਉਸ ਮੀਡੀਆ ਤੇ ਵੀ ਇਤਰਾਜ਼ ਕੀਤਾ ਜਿਹੜਾ ਦੂਜੇ ਪੱਖ ਦੀ ਗੱਲ ਸੁਣੇ ਪੇਸ਼ ਕੀਤੇ ਬਿਨਾਂ ਇੱਕ ਪਾਸੜ ਪ੍ਰਚਾਰ ਕਰ ਦਿੰਦਾ। ਸੁਖਪਾਲ ਖਹਿਰਾ ਕਹਿੰਦੇ ਵੀ ਦੇਖੋ, ਇਹ ਜਿਹੜਾ ਜੋਗਾ ਸਿੰਘ ਇਹਨਾਂ ਨੇ ਫੜਿਆ, ਇਹ ਵਿਚਾਰਾ ਹੁਣ ਰਿਟਾਇਰ ਹੋ ਚੁੱਕਾ ਪੰਜਾਬ ਪੁਲਿਸ ਚੋਂ। ਤੇ ਸੁਖਪਾਲ ਸਿੰਘ ਕਹਿੰਦਾ ਇਹ ਪੰਜਾਬ ਪੁਲਿਸ ਦੇ ਵਿੱਚ ਇੱਕ ਛੋਟੇ ਰੈਂਕ ਦੇ ਉੱਪਰ ਹੌਲਦਾਰ ਦੀ, ਹੈੱਡ ਕਾਂਸਟੇਬਲ ਦੀ ਨੌਕਰੀ ਕਰਦਾ ਸੀ। ਮੇਰੇ ਨਾਲ ਵੀ ਥੋੜਾ ਟਾਈਮ ਇਹ ਕਹਿੰਦਾ ਰਿਹਾ। ਤੇ ਜਿਹੜਾ ਇੱਕ ਵਿਅਕਤੀ ਪੁਲਿਸ ਨੇ NDPS ਨਸ਼ਾ ਕੇਸ ਦੇ ਵਿੱਚ 2015 ਚ ਫੜਿਆ ਸੀ, ਸੁਖਪਾਲ ਸਿੰਘ ਖਹਿਰਾ ਕਹਿੰਦਾ ਕਿ ਅੱਜ ਕਾਫੀ ਮੀਡੀਆ 'ਚ ਆਮ ਆਦਮੀ ਪਾਰਟੀ ਇਸ ਤਰ੍ਹਾਂ ਖਬਰਾਂ ਦਵਾ ਰਹੀ ਹੈ ਕਿ ਵੀ 2015 ਦਾ ਭਗੌੜਾ ਜਿਹੜਾ ਜੋਗਾ ਸਿੰਘ PSO ਫੜਿਆ, ਪਰ ਸੁਖਪਾਲ ਕਹਿੰਦਾ ਇਹ ਬਿਲਕੁਲ ਝੂਠ ਹੈ। ਸੁਖਪਾਲ ਸਿੰਘ ਖਹਿਰਾ ਨੇ ਲਾਈਵ ਹੋ ਕੇ ਕਿਹਾ ਕਿ ਇਸ ਜੋਗਾ ਸਿੰਘ ਦਾ ਨਾਂ ਇਸ ਕੇਸ 'ਚ ਉਦੋਂ ਡੂੰਘਿਆ ਗਿਆ ਜਦੋਂ 2023 ਦੇ ਵਿੱਚ ਮੈਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ, ਉਦੋਂ ਹੀ ਇਹਦਾ ਨਾਂ ਵਿੱਚ ਪਾਇਆ ਗਿਆ। ਤੇ ਸੁਖਪਾਲ ਸਿੰਘ ਖਹਿਰਾ ਕਹਿੰਦਾ ਇਸ ਬੰਦੇ ਨੂੰ ਕਈ ਸਾਲ ਹੋ ਗਏ ਨੇ ਰਿਟਾਇਰ ਹੋਏ ਨੂੰ, ਹੁਣ ਉਹ ਬਜ਼ੁਰਗ ਅਵਸਥਾ 'ਚ ਹੈ ਔਰ ਉਹ ਫੌਰਨ ਚੱਲਿਆ ਸੀ, ਉਹਦੀ ਸਿਹਤ ਵੀ ਠੀਕ ਨਹੀਂ ਸੀ। ਸੁਖਪਾਲ ਖਹਿਰਾ ਕਹਿੰਦਾ ਉਹ ਵੀਲ ਚੇਅਰ ਤੇ ਸੀ ਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਪਰ ਇੱਥੇ ਇੱਕ ਗੱਲ ਮੈਂ ਕਹਿ ਦਿਆਂ, ਪੰਜਾਬ ਨੂੰ ਨਸ਼ੇ ਨੇ ਬਰਬਾਦ ਤਾਂ ਕੀਤਾ ਹੈ ਤੇ ਨਸ਼ਾ ਸਿਆਸੀ ਸ਼ਹਿ ਤੋਂ ਬਿਨਾਂ ਨਹੀਂ ਚੱਲਿਆ। ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਅੱਜ ਚਰਚਾ 'ਚ ਆਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 2009 ਤੱਕ ਸਿਰਫ 1000 ਦੇ ਕਰੀਬ ਵਿਅਕਤੀ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਕਰਦੇ ਸੀ ਤੇ 2015 ਤੱਕ ਆਉਂਦੇ ਆਉਂਦੇ, ਜਦੋਂ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਭਗਵੰਤ ਮਾਨ ਦਾ ਕਹਿਣਾ ਹੈ ਕਿ ਲਗਭਗ 20 ਲੱਖ ਜਿਹੜੇ ਮੁੰਡੇ ਨੇ ਉਹ ਇਸ ਨਸ਼ੇ ਦਾ ਸ਼ਿਕਾਰ ਹੋ ਗਏ। ਤੇ ਭਗਵੰਤ ਮਾਨ ਕਹਿੰਦਾ ਕਿ ਇੰਨੀ ਤੇਜ਼ੀ ਨਾਲ ਇਹ ਸਰਕਾਰਾਂ ਨੇ ਨਸ਼ਾ ਫੈਲਾਇਆ ਤੇ ਫਿਰ ਮਹਿਲ ਪਾਏ ਕਈ ਵਿਅਕਤੀਆਂ ਨੇ। ਤੇ ਭਗਵੰਤ ਮਾਨ ਕਹਿੰਦਾ ਕਿ ਹੁਣ ਅਸੀਂ ਉਹ ਮਹਿਲ ਢਾਉਣੇ ਨੇ, ਉਹਨਾਂ ਮਹਿਲਾਂ ਨੂੰ ਅਸੀਂ ਹੁਣ ਆਪਣੇ ਕਬਜ਼ੇ 'ਚ ਕਰਨਾ। ਪਰ ਇੱਥੇ ਇੱਕ ਗੱਲ ਮੈਂ ਸਾਫ਼ ਕਰ ਦਿਆਂ, ਭਗਵੰਤ ਮਾਨ ਸਾਹਿਬ ਦੇ ਵੀ ਸਰਕਾਰ ਦੇ 4.5 ਸਾਲ, 3.5 ਸਾਲ ਤੋਂ ਉੱਪਰ ਟਾਈਮ, 3.75 ਸਾਲ ਦੇ ਨੇੜੇ ਹੋ ਗਿਆ, ਨਸ਼ਾ ਅਜੇ ਤੱਕ ਵੀ ਖਤਮ ਪੰਜਾਬ 'ਚੋਂ ਨਹੀਂ ਹੋਇਆ। ਅਜੇ ਵੀ ਰੋਜ਼ਾਨਾ ਓਵਰਡੋਜ਼ ਨਾਲ ਮੌਤਾਂ ਹੋਣ ਦੀਆਂ ਖਬਰਾਂ ਆਉਂਦੀਆਂ ਨੇ, ਨਸ਼ਾ ਸਪਲਾਈ ਹੋ ਰਿਹਾ, ਨਸ਼ਾ ਚੱਲ ਰਿਹਾ। ਇਹਦਾ ਸਬੂਤ ਇਹੀ ਹੈ ਕਿ ਰੋਜ਼ਾਨਾ ਪੰਜਾਬ ਪੁਲਿਸ ਹੀ ਇਹ ਦਾਅਵਾ ਕਰਦੀ ਹੈ ਵੀ ਅਸੀਂ ਇੰਨਾ ਨਸ਼ਾ ਅੱਜ ਫੇਰ ਫੜਿਆ, ਖਤਮ ਨਹੀਂ ਹੋਇਆ। ਤਾਂ ਭਗਵੰਤ ਮਾਨ ਸਰਕਾਰ ਜੇ ਚਾਹੁੰਦੀ, ਪਹਿਲੇ 1 ਸਾਲ ਕੁਝ ਨਹੀਂ ਕੀਤਾ ਨਸ਼ੇ ਤੇ, ਦੂਜੇ ਸਾਲ ਕੁਝ ਨਹੀਂ ਕੀਤਾ, ਤੀਜੇ ਸਾਲ ਕੁਝ ਨਹੀਂ ਕੀਤਾ, ਫਿਰ ਆ ਹੁਣ ਪਿੱਛੇ ਜਿਹਾ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਹੇਠ ਇਹਨਾਂ ਨੇ ਰੌਲਾ ਪਾਇਆ ਹੋਇਆ, ਪਰ ਕਿਸੇ ਸਰਕਾਰ ਤੋਂ ਪੰਜਾਬ 'ਚ ਨਸ਼ਾ ਖਤਮ ਨਹੀਂ ਅਜੇ ਤੱਕ ਹੋਇਆ। ਇਹ ਕੌੜਾ ਸੱਚ ਹੈ। ਸਾਰੀਆਂ ਸਰਕਾਰਾਂ ਦਾਅਵੇ ਕਰਦੀਆਂ ਰਹੀਆਂ, ਅਕਾਲੀਆਂ ਦੀ ਵੀ, ਕਾਂਗਰਸ ਦੀ ਵੀ, ਆਮ ਆਦਮੀ ਦੀ ਵੀ, ਪਰ ਦਾਅਵੇ ਰਹੇ, ਨਸ਼ਾ ਖਤਮ ਨਹੀਂ ਹੋਇਆ। ਤੁਸੀਂ ਆਪਣਾ ਕਮੈਂਟ ਲਿਖਿਓ ਕੀ ਹੋ ਗਿਆ ਤੁਹਾਡੇ। ਮੈਂ ਤਾਂ ਜਿੱਥੋਂ ਤੱਕ ਵੇਖ ਰਿਹਾ ਵੀ ਅਜੇ ਤਾਂ ਪ੍ਰੋਪਰ ਖਤਮ ਨਹੀਂ ਹੋਇਆ, ਅਜੇ ਤਾਂ ਬਿਆਨ ਹੀ ਸੁਣ ਰਹੇ ਹਾਂ। ਇਸ ਨਸ਼ੇ ਨੇ ਬਹੁਤ ਵੱਡੀ ਤਬਾਹੀ ਕੀਤੀ। ਸੱਚਮੁੱਚ ਵੱਡੇ ਵੱਡੇ ਸਿਆਸੀ ਨੇਤਾਵਾਂ ਦੀ ਛੱਤਰ ਛਾਇਆ ਤੋਂ ਬਿਨਾਂ ਇਹ ਨਸ਼ਾ ਪੰਜਾਬ 'ਚ ਨਹੀਂ ਫੈਲਿਆ। ਇਹ ਗੱਲ ਭਗਵੰਤ ਮਾਨ ਦੀ ਠੀਕ ਹੈ, ਸਿਆਸਤ ਛਤਰੀ ਰਹੀ ਹੈ, ਪਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਇੰਨੇ ਵੱਡੇ ਪੱਧਰ ਤੇ ਕਿਉਂ ਵਿਕਦਾ ਰਿਹਾ, ਕਾਰਵਾਈਆਂ ਕਿਉਂ ਨਹੀਂ ਹੋਈਆਂ? ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੱਥ ਪਾਉਣਾ ਵੱਡਿਆਂ ਨੂੰ, ਪਰ ਪਹਿਲੇ ਸਾਲ ਵੀ ਇਹ ਕੰਮ ਕੀਤਾ ਜਾ ਸਕਦਾ ਸੀ, ਦੂਜੇ ਸਾਲ ਵੀ ਕੀਤਾ ਜਾ ਸਕਦਾ ਸੀ। ਸੋ ਉਧਰ ਬੀਬੀ ਹਰਸਿਮਰਤ ਬਾਦਲ ਅੱਜ ਆਪਣੇ ਭਰਾ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਨਾਭਾ ਜੇਲ੍ਹ ਗਈ। ਉੱਥੇ ਕਾਫੀ ਰੌਲਾ ਪਿਆ, ਉੱਥੇ ਕਾਫੀ ਖਲਾਰਾ ਪਿਆ, ਭੜਥੂ ਪਿਆ। ਕਿਉਂ ਪਿਆ ਤੇ ਕੀ ਪਿਆ? ਹਰਸਿਮਰਤ ਬਾਦਲ ਉੱਥੇ ਜਦੋਂ ਜੇਲ੍ਹ 'ਚ ਗਈ ਮਿਲਣ ਬਿਕਰਮ ਮਜੀਠੀਆ ਨੂੰ, ਤਾਂ ਉਹ ਕਹਿੰਦੀ ਮੈਂ ਕਈ ਦਿਨ ਹੋ ਗਏ ਸਰਕਾਰ ਨੂੰ ਕਹਿੰਦੀ ਆ ਕਿ ਮੇਰਾ ਵੀ ਭਰਾ ਜੇਲ੍ਹ 'ਚ ਹੈ, ਮੈਂ ਰੱਖੜੀ ਬੰਨਣ ਆਉਣਾ, ਮੈਨੂੰ ਇਹਨਾਂ ਨੇ ਇਜਾਜ਼ਤ ਨਹੀਂ ਦਿੱਤੀ। ਕਹਿੰਦੀ ਅੱਜ ਮੈਂ ਜਾ ਕੇ ਛੱਡਣਾ। ਮੀਡੀਆ ਦੇ ਸਾਹਮਣੇ ਫਿਰ ਬੀਬੀ ਹਰਸਿਮਰਤ ਬਾਦਲ ਨੇ ਇੱਕ ਤਾਂ ਇਹ ਕਿਹਾ ਕਿ ਭਗਵੰਤ ਮਾਨ ਸਰਕਾਰ ਨਜਾਇਜ਼ ਬਦਲਾਖੋਰੀ ਦੀ ਨੀਤੀ ਕਰ ਰਹੀ ਹੈ। ਉਹ ਕਹਿੰਦੀ ਜਿਨ੍ਹਾਂ ਨੇ ਨਸ਼ੇ ਵੇਚੇ, ਜਿਹੜੇ ਨਸ਼ੇ ਦੇ ਨਾਲ ਫੜੇ ਗਏ, ਉਹਨਾਂ ਦੇ ਤਾਂ ਨਾਂ ਕਢਾ ਰਹੇ ਆ। ਨਿਸ਼ਾਨਾ ਉਹਦਾ ਸੀ ਜਿਹੜਾ ਫਰੀਦਕੋਟ ਦੇ ਵਿੱਚੋਂ ਇੱਕ ਖਬਰ ਆਈ ਹੈ ਕਿ ਪਹਿਲਾਂ ਐਮਐਲਏ ਦਾ ਕਰੀਬੀ ਨਸ਼ੇ ਦੇ ਸਮੇਤ ਨਸ਼ੇ ਵਾਲਿਆਂ ਨਾਲ ਫੜਿਆ ਤੇ ਬਾਅਦ ਦੇ ਵਿੱਚ ਉਹਦਾ ਨਾਂ ਨਸ਼ੇ ਦੇ ਕੇਸ ਚੋਂ ਹੁਣ ਕੱਢ ਦਿੱਤਾ ਗਿਆ, ਇੱਕ ਦੋ ਦਿਨਾਂ ਦੇ ਵਿੱਚ ਖਬਰ ਆ ਰਹੀ ਹੈ। ਤਾਂ ਬੀਬੀ ਹਰਸਿਮਰਤ ਵੀ ਨਿਸ਼ਾਨਾ ਉੱਥੇ ਲਾ ਰਹੀ ਸੀ ਵੀ ਆਪਦੇ ਬੰਦੇ ਤਾਂ ਫੜੇ ਜਾ ਰਹੇ ਨੇ, ਉਹਨਾਂ ਦੇ ਨਾਂ ਕਢਾ ਰਹੇ ਨੇ, ਤੇ ਮੇਰੇ ਭਰਾ ਕੋਲੋਂ ਤਾਂ ਕੁਝ ਫੜਿਆ ਵੀ ਨਹੀਂ ਗਿਆ ਤੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ। ਦੂਜੀ ਗੱਲ ਬੀਬੀ ਹਰਸਿਮਰਤ ਬਾਦਲ ਨੇ ਇੱਕ ਧਮਕੀ ਭਰੀ ਸੁਰ 'ਚ ਕਹੀ। ਉਹ ਕਹਿੰਦੀ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਬਾਹਰ ਆ ਲੈਣ ਦਿਓ, ਫੇਰ ਭਗਵੰਤ ਮਾਨ ਨੂੰ ਦਿਖਾਵਾਂਗੇ ਅਸਲੀ ਰੰਗ। ਇਹ ਇੱਕ ਤਰ੍ਹਾਂ ਦੀ ਅੰਦਰੂਨੀ ਧਮਕੀ ਸੀ। ਬਿਕਰਮ ਮਜੀਠੀਆ ਜੇਲ੍ਹ ਚੋਂ ਬਾਹਰ ਆ ਕੇ ਐਸਾ ਕੀ ਕਰੇਗਾ ਕਿ ਜਿਹੜਾ ਉਹ ਭਗਵੰਤ ਮਾਨ ਨੂੰ, ਇਹਨਾਂ ਦੀ ਸਰਕਾਰ ਨੂੰ ਅਸਲੀ ਤਾਰੇ ਦਿਖਾਏਗਾ ਜਾਂ ਅਸਲੀ ਰੰਗ ਦਿਖਾਏਗਾ? ਹੁਣ ਕੀ ਬਿਕਰਮ ਮਜੀਠੀਆ ਜਾਂ ਇਹਨਾਂ ਦੀ ਸਰਕਾਰ ਨਿਰਦੋਸ਼ ਹੈ ਨਸ਼ਿਆਂ ਤੋਂ? ਦੇਖੋ, ਬਿਕਰਮ ਮਜੀਠੀਆ ਦਾ ਕੇਸ ਤਾਂ ਜਾਂਚ ਦੇ ਅਧੀਨ ਹੈ, ਪਰ ਸਿੱਧੀ ਸਾਫ਼ ਗੱਲ ਹੈ ਵੀ ਨਸ਼ਾ ਤਾਂ ਬਹੁਤ ਚੱਲਿਆ ਤੇ ਸਿਆਸੀ ਵੱਡੇ ਨੇਤਾਵਾਂ ਦੀ ਸ਼ਹਿ ਨਾਲ ਚੱਲਿਆ। ਅੱਜ ਤੱਕ ਕੋਈ ਵੀ ਵੱਡਾ ਸਿਆਸੀ ਨੇਤਾ ਇਸ ਮਾਮਲੇ 'ਚ ਸਜ਼ਾ ਨਹੀਂ ਹੋਈਗੀ ਪੰਜਾਬ 'ਚ। ਪਰ ਕੀ ਇੰਨਾ ਵੱਡੇ ਪੱਧਰ ਤੇ ਇਹ ਮਹਾਮਾਰੀ ਪੰਜਾਬ 'ਚ ਐਵੇਂ ਹੀ ਫੈਲ ਗਈ? ਐਵੇਂ ਹੀ? ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਸਿਆਸੀ ਸਰਪ੍ਰਸਤੀ ਸੀ। ਕੌਣ ਸਨ ਉਹ? ਇਹ ਤਾਂ ਹੁਣ ਸਰਕਾਰਾਂ ਨੇ ਤੇ ਪੁਲਿਸ ਨੇ ਲੱਭਣਾ, ਜਿਹੜੇ ਕਿ ਲੱਭਦੇ ਨਹੀਂਗੇ। ਹੁਣ ਜਿਨ੍ਹਾਂ ਨੂੰ ਫੜਦੇ ਨੇ ਉਹ ਕਹਿੰਦੇ ਨੇ ਵੇਖੋ ਜੀ ਇਹ ਸਿਆਸੀ ਬਦਲਾਖੋਰੀ ਹੈ। ਤੁਸੀਂ ਪੰਜਾਬ ਦੀ ਜਨਤਾ ਹੋ, ਪੰਜਾਬ ਦੇ ਤੁਸੀਂ ਘੁੱਗ ਵੱਸਦੇ ਲੋਕ ਹੋ, ਤੁਹਾਨੂੰ ਸਮਝ ਹੈ ਮੇਰੇ ਨਾਲੋਂ ਜ਼ਿਆਦਾ। ਤੁਸੀਂ ਦੱਸਿਓ ਕਿ ਸਿਆਸੀ ਸ਼ਹਿਆਂ ਤੋਂ ਬਿਨਾਂ ਇਹ ਨਸ਼ਾ ਪੰਜਾਬ 'ਚ ਫੈਲਿਆ ਹੋ ਸਕਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ ਪਿਆਰਿਓ।